ਅੱਜ ਕਿਉਂ ਲੋਕੋ ਮਾਲਿਆਰ ਇਧਰ ਓਏ ਅਫਸਰ ਗੁਰ ਮੁਰਦਾਬ ਜਬ ਸਰਕਾਰ ਮੁਰਦਾਬ ਜਬ ਸਰਕਾਰ ਮੁਰਦਾਬ ਜਬ ਸਰਕਾਰ ਮੁਰਦਾਬ ਹਲਕਾ ਵਿਦੈਕ ਮੁਲਤਾਨਬਾਦ ਐਡਵੋਕੇਟ ਅਮਰਪਾਲ ਮੁਲਤਾਨਬਾਦ ਪੁਲਸ ਪ੍ਰਸ਼ਾਸਨ ਮੁਲਤਾਨਬਾਦ ਪ੍ਰਸ਼ਾਸਨ ਮੁਲਤਾਨਬਾਦ ਸਾਡਾ ਸ਼੍ਰੀ ਹਰਗੋਬਿੰਦਪੁਰ ਦੀ ਪੁਲਸ ਮੁਲਤਾਨਬਾਦ ਸਾਡਾ ਸ਼੍ਰੀ ਹਰਗੋਬਿੰਦਪੁਰ ਦੀ ਪੁਲਸ ਮੁਲਤਾਨਬਾਦ ਗੋਪੀ ਨੂੰ ਮੁਕਰਾਓ ਗੋਪੀ ਨੂੰ ਲੋਕਾਂ ਦੀਆਂ ਧੀਆ ਪੈਣਾ ਬਚਾਓ ਲੋਕਾਂ ਦੀਆਂ ਧੀਆ ਪੈਣਾ ਬਚਾਓ ਲੋਕਾਂ ਦੀਆਂ ਧੀਆ ਪੈਣਾ ਨੂੰ ਬੰਦੂ ਵੜਾਉਣ ਵਾਲਿਆਂ ਤੇ ਕਾਰਵਾਈ ਕਰੋ ਇਨਸਾਫ ਦਿਓ ਜਿੰਦਾਬਦ ਦਿਓ ਜਿੰਦਾਬਦ ਦਿਓ ਜਿੰਦਾਬਦ ਦਿਓ ਜਿੰਦਾਬਦ ਦਿਓ ਜਿੰਦਾਬਦ ਦਿਓ ਜਿੰਦਾਬਦ ਸਰਕਾਰ ਮਰਦਾਬਦ ਜਿੰਦਾਬਦ ਸਰਕਾਰ ਮਰਦਾਬਦ ਗੋਪੀ ਐਮ ਸੀ ਮੁੰਦਾਬਾਤ ਗੋਪੀ ਐਮ ਸੀ ਜਿੰਦਾਬ ਕਰਾਵਾਂਗੇ ਗੋਪੀ ਤੇਰੇ ਨਾਲ ਸਾਬ ਕਰਾਵਾਂਗੇ ਗੋਪੀ ਤੇਰੇ ਨਾਲ ਸਾਬ ਕਰਾਵਾਂਗੇ ਗੋਪੀ ਤੇਰੇ ਨਾਲ ਜਿੰਦਾਬ ਕਰਾਵਾਂਗੇ ਗਲਤ ਕਰਨ ਵਾਲੇ ਅਫਸਰਾਂ ਨੂੰ ਨਾ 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 ਕਰਾਵਾਂਗੇ ਇੱਕ ਹੀ ਹੋਇਆ ਅਮਰ ਬਾਰੇ ਮਰ ਗਿਆ ਇੱਕ ਹੀ ਹੋਇਆ ਇੱਥੇ ਆ ਗਿਆ ਕਾਕਾ ¡Ay, no, ay, no, no. no, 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 no. ¿Está oleando? ¿Está oleando? ¿Está oleando? ¿Está oleando? ਸਾਰੀ ਸੰਗਤ ਦਾ ਧੰਨਵਾਦ ਕਰਦਾ ਅੱਜ ਇਹ ਸੰਗਤ ਕਿਸੇ ਸੱਦੇ ਤੇ ਜਾਂ ਬਲਾਵੇ ਤੇ ਨਹੀਂ ਆਈ ਅੱਜ ਇਹ ਸੰਗਤ ਇੱਕ ਰੋਸ ਚ ਇੱਕ ਵਿਰੋਧ ਚ ਇੱਕ ਧੱਕੇਸ਼ਾਹੀ ਦੇ ਵਿਰੋਧ ਚ ਇੱਥੇ ਨਗਰ ਕੌਂਸਲ ਦੀ ਵਿੱਚ ਜਿਹੜਾ ਕਰਨ ਲਈ ਆਈ ਆ ਮੈਂ ਅੱਜ ਇਹ ਪ੍ਰੈਸ ਕਾਨਫਰੰਸ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਕਿਸ ਲਈ ਰੱਖੀ ਆ ਇਹ ਪ੍ਰੈਸ ਕਾਨਫਰੰਸ ਦਾ ਕਾਰਨ ਇਹ ਆ ਕਿ ਮੇਰੇ ਬਹੁਤ ਸਤਕਾਰ ਤੇ ਮੇਰਾ ਵੱਡਾ ਭਰਾ ਕਾਉਂਸਲਰ ਸਰਦਾਰ ਗੁਰਪ੍ਰੀਤ ਸਿੰਘ ਸ਼ੈਣੀ ਜਿਨ੍ਹਾਂ ਦੀ ਵਾਈਫ ਉਹਨਾਂ ਦੀ ਕਾਉਂਸਲਰ ਆ ਬੀਬੀ ਹਰਜਿੰਦਰ ਕੌਰ ਜੀ ਉਹਨਾਂ ਦੇ ਪਤੀ ਜਿਹੜੇ ਨੇ ਗੁਰਪ੍ਰੀਤ ਸਿੰਘ ਸ਼ੈਣੀ ਉਹਨਾਂ ਦੇ ਉੱਤੇ ਜਿਹੜਾ ਆ ਪਿਛਲੇ ਦਿਨੀ ਪੁਲਿਸ ਥਾਣਾ ਸ਼੍ਰੀ ਹਰਗੋਬਿੰਦਪੁਰ ਵੱਲੋਂ ਨਜਾਇਜ਼ ਮਾਈਨਿੰਗ ਦਾ ਪਰਚਾ ਦੇ ਕੇ ਉਹਨਾਂ ਦੀ ਜੀਸੀਪੀ ਫੜ ਕੇ ਉਹਨਾਂ ਦੀ ਟਰੈਕਟਰ ਟਰਾਲੀ ਫੜ ਕੇ ਸਾਰਾ ਕੁਝ ਤੇ ਉਹਨਾਂ ਦਾ ਅੰਦਰ ਜਿਹੜਾ ਉਹ ਲਾਦ ਦਿੱਤਾ ਗਿਆ ਆ ਇਸ ਗੱਲ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਕਾਰਨ ਕੀ ਆ ਇਹਨਾਂ ਗੱਲਾਂ ਦਾ ਕਿਉਂ ਹੋਇਆ ਸ਼ਾਸਕ ਸ਼ੈ ਐਡਵੋਕੇਟ ਐਮ.ਐਲ.ਏ. ਅਮਰਪਾਲ ਸਿੰਘ ਦੇ ਕਹਿਣ ਦੇ ਉੱਤੇ ਪੁਲਿਸ ਨੇ ਧੱਕੇ ਨਾਲ ਫੜ ਕੇ ਨਜਾਇਜ਼ ਮਾਈਨਿੰਗ ਦਾ ਪਰਚਾ ਦਿੱਤਾ ਮਾਈਨਿੰਗ ਕੀ ਸੀ ਕਿਸੇ ਵੀ ਪੰਜਾਬ ਦੇ ਵਿੱਚੋਂ ਮਿੱਟੀ ਦੀ ਪਰਮਿਸ਼ਨ ਮਿਲ ਜਾਂਦੀ ਹੈ ਪਰ ਜਿਹੜੀ ਢਾਏ ਤੇ ਪਸਰ ਵਾਲੀ ਭਰਤੀ ਵਾਲੀ ਰੇਤਾ ਉਹਦੀ ਪਰਮਿਸ਼ਨ ਜਿਹੜੀ ਨਹੀਂ ਦਿੱਤੀ ਜਾਂਦੀ ਉਸ ਜਗ੍ਹਾ ਦੇ ਉੱਤੇ ਕਿਉਂਕਿ ਜਦੋਂ ਅਸੀਂ ਕੋਈ ਗਲੀ ਬਣਾਉਂਦੇ ਆ ਟੈਂਡਰ ਦਿੱਤਾ ਜਾਂਦਾ ਸਰਕਾਰੀ ਠੇਕੇਦਾਰ ਨੂੰ ਉਸ ਗਲੀ ਦੇ ਵਿੱਚ ਰੇਤਾ ਬੱਜਰ ਸਾਰਾ ਕੁਝ ਗਟਕਾ ਮਿਕਸ ਕਰਕੇ ਦਿੱਤਾ ਜਾਂਦਾ ਉਹਨੂੰ ਸਾਰੇ ਪੈਸੇ ਉਹ ਚ ਐਡਜਸਟ ਕੀਤੇ ਹੁੰਦੇ ਆ ਉਹ ਠੇਕੇਦਾਰ ਦੇ ਹੁੰਦੇ ਆਪਣੀ ਮਿੱਟੀ ਪਾਉਣੀ ਸੀ ਸਰਕਾਰੀ ਤੌਰ ਤੇ ਔਰ ਗਲੀ ਕਿਹਦੀ ਬਣਾ ਰਿਆ ਸੀ ਐਡਵੋਕੇਟ ਅਮਰਪਾਲ ਦੇ ਘਰ ਨੂੰ ਜਾਂਦੀ ਉਹਦੀ ਗਲੀ ਬਣਾ ਰਿਆ ਸੀ ਜਿਹਦੇ ਵਿੱਚ ਭਰਤੀ ਪਾਉਣ ਵਾਲੀ ਰੇਤਾ ਗੋਪੀ ਜੀ ਹੋਣਾ ਨੇ ਉਹ ਜਗ੍ਹਾ ਦੇ ਵਿੱਚ ਪਾਈ ਮੈਨੂੰ ਮੈਂ ਸਭ ਤੋਂ ਪਹਿਲਾਂ ਤੁਹਾਡੇ ਇਸ ਮਾਧਿਅਮ ਰਾਹੀਂ ਸਰਕਾਰ ਨੂੰ ਹਲਕਾ ਬਲਾਇਕ ਨੂੰ ਔਰ ਥਾਣਾ ਸ਼੍ਰੀ ਹਰਗਵਿੰਦਪੁਰ ਦੀ ਪੁਲਿਸ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਕਿ ਮੈਨੂੰ ਇਸ ਗੱਲ ਦਾ ਜਵਾਬ ਦਿੱਤਾ ਜਾਵੇ ਕਿ ਜਿਹੜੀਆਂ ਮੈਂ ਗਲੀਆਂ ਬਣਾਉਣੀਆਂ ਆ ਉਹਦੇ ਵਿੱਚ ਬੁੱਕਾਂ ਨਾਲ ਰੇਤਾ ਪਾਵਾਂ ਜਾਂ ਚਮਚਿਆਂ ਨਾਲ ਪਾਵਾਂ ਕਿਸ ਚੀਜ਼ ਨਾਲ ਰੇਤਾ ਪਾਵਾਂ ਨਗਰ ਕੌਂਸਲ ਦੇ ਵਿੱਚ ਜਿਹੜੀ ਰੇਤਾ ਪਾਈ ਜਾ ਰਹੀ ਭਰਤੀ ਪਵਾ ਰਹੇ ਸੀ ਅਸੀਂ ਉਸ ਸਟਰਕਚਰ ਟਰਾਲੀ ਨੂੰ ਨਜਾਇਜ਼ ਤੌਰ ਤੇ ਫੜ ਕੇ ਜਿਹੜਾ ਇਹਨਾਂ ਨੇ ਪਰਚਾ ਦਿੱਤਾ ਜਿਹੜਾ ਠੇਕੇਦਾਰ ਨੂੰ ਟੈਂਡਰ ਦਿੱਤਾ ਗਿਆ ਉਹ ਟੈਂਡਰ ਵਾਲਾ ਬੰਦਾ ਜਿਹੜਾ ਨਗਰ ਕੌਂਸਲ ਦੀਆਂ ਗਲੀਆਂ ਤੇ ਰੇਤਾ ਪਾ ਰਿਹਾ ਸੀ ਕਿਉਂਕਿ ਇਹ ਲੋਕ ਇਸ ਲੋਕ ਦੇ ਨਕਰੇ ਹੋਏ ਲੋਕ ਇੱਥੋਂ ਦੇ ਚੋਰ ਤੇ ਚਵਲ ਤੇ ਠੱਗ ਜਿਹੜਾ ਚਵਲ ਸਾਡੇ ਸ਼ਹਿਰ ਦੀ ਆ ਮੈਂ ਗੱਲ ਕਰਦਾ ਆਪਣੇ ਸ਼ਹਿਰ ਦੇ ਨਿੱਕੇ ਨਿੱਕਿਆਂ ਦੀ ਜਿਨ੍ਹਾਂ ਦੀ ਸ਼ਹਿਤ ਹੈ ਐਮ ਐਲ ਏ ਸਾਹਿਬ ਨੇ ਉਹਨਾਂ ਦੇ ਕਹਿਣ ਤੇ ਇਹ ਪਰਚਾ ਦਰਜ ਕਰਾਇਆ ਮੈਂ ਤੁਹਾਡੇ ਮਾਦੇ ਨੂੰ ਇੱਕ ਐਮ ਐਲ ਏ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਐਮ ਐਲ ਏ ਸਾਹਿਬ ਇਸ ਇੱਕ ਚਵਲ ਕਰਕੇ ਅੱਜ ਇਹਦਾ ਪਰਿਵਾਰ ਨਕਾਰਿਆ ਹੋਇਆ ਆਪਣੇ ਘਰ 'ਚ ਬੈਠਾ ਆ ਤੇ ਇਹ ਗੱਲ ਯਾਦ ਰੱਖਿਓ ਉਹ ਦਿਨ ਦੂਰ ਨਹੀਂ ਅੱਜ 6 ਪਰਚੇ ਅੱਜ 6 ਪਰਚੇ ਜਿਹੜੇ ਆ ਸ੍ਰੀ ਹਰਗੋਬਿੰਦਪੁਰ ਦੇ ਵਿੱਚ ਨਜਾਇਜ਼ ਹੋ ਚੁੱਕੇ ਨੇ ਤੇ ਲੋਕ ਤੁਹਾਡੇ ਵਿਰੋਧ ਨੇ ਕਦੇ ਸ੍ਰੀ ਹਰਗੋਬਿੰਦਪੁਰ 'ਚ ਆ ਕੇ ਕਿਸੇ ਦਾ ਦੁੱਖੜਾ ਦਾ ਫੋਲ ਕੇ ਸਿਕੋ ਢਾਈਆਂ ਸਾਲਾਂ ਚ ਇੱਕ ਚਵਾਨੀ ਦੀ ਗ੍ਰਾਂਟ ਤਾਂ ਤੁਸੀਂ ਮੇਰੇ ਸ਼ਹਿਰ ਨੂੰ ਦੇ ਨਹੀਂ पाए ਤੇ ਪਰਚੇ ਤੁਸੀਂ ਕਾਉਂਸਲਰਾਂ ਤੇ ਦਰਜ ਕਰਾ ਕੇ ਤੇ ਕੀ ਮੇਰੀਆਂ ਗਲੀਆਂ ਦਾ ਕੰਮ ਬੰਦ ਕਰ ਦਿਓ ਤੁਸੀਂ ਗਲੀਆਂ ਦਾ ਕੰਮ ਬੰਦ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਐ ਇਹ ਸਾਰੇ ਲੋਕ ਅੱਜ ਇਸ ਗੱਲ ਦੇ ਵਿਰੋਧ ਚ ਆਏ ਔਰ ਦੂਜੀ ਗੱਲ ਮੈਂ ਦੱਸਣਾ ਚਾਹੁੰਦਾ ਕਿ ਇਸ ਬੰਦੇ ਨੂੰ ਨਗਰ ਕਾਉਂਸਲ ਚ ਜਿਹੜੀ ਮਿੱੱਡੀ ਗੁਰਪ੍ਰੀਤ ਸਿੰਘ ਸ਼ੈਣੀ ਪਾ ਰਿਆ ਸੀ ਉਹ ਤਾਂ ਤੁਸੀਂ ਫੜ ਕੇ ਉਸ ਬੰਦੇ ਨੂੰ ਜਿਹੜਾ ਆ ਅੰਦਰ ਦੇ ਉਥੇ ਉਹਦੇ ਪਰਚਾ ਦਰਜ ਕਰ ਦਿੱਤਾ ਸੰਦ ਫੜ ਕੇ ਸਾਰੇ ਅੰਦਰ ਦੇ ਤੇ ਉਹਦਾ ਡਰਾਈਵਰ ਫੜ ਕੇ ਜਿਹੜਾ ਇਨਾ ਦਾ ਬੇਟਾ ਸੀਗਾ ਜਿਹੜਾ ਤੁਸੀਂ ਉਹਨਾਂ ਨੂੰ ਫੜ ਕੇ ਬੀਬੀ ਮਨਜੀਤ ਕੌਰ ਦੇ ਬੇਟੇ ਨੂੰ ਜਿਹੜਾ ਤੁਸੀਂ ਜੇਲ੍ਹ 'ਚ ਘੱਡ ਦਿੱਤਾ 92 ਨੰਬਰ ਐਫ ਆਈ ਆਰ ਤੁਸੀਂ ਜਿਹੜੀ ਉਹਦੇ ਤੇ ਲਾਂਚ ਕਰ ਦਿੱਤੀ ਐਮ ਐਲ ਏ ਸਾਹਿਬ ਟਿੱਪਲ ਸੁਪਰਡੈਂਟ ਸ਼੍ਰੀ ਹਰਗਬੰਦਪੁਰ ਤੇ ਮੈਂ ਅਪੀਲ ਕਰਦਾ ਕਿਉਂਕਿ ਬਹੁਤ ਅੱਛੇ ਤੇ ਇਮਾਨਦਾਰ ਨੇ ਸਾਡੇ ਇੱਥੋਂ ਦੇ ਐਸ ਐਸ ਪੀ ਬਟਾਲੇ ਜਿਹੜੇ ਆਏ ਨੇ ਬਹੁਤ ਵਧੀਆ ਨੇ ਮੈਨੂੰ ਉਹਨਾਂ ਤੇ ਮਾਣ ਵੀ ਇਤਿਹਾਸ ਵੀ ਆ ਕਿਉਂਕਿ ਉਹ ਨਵੇਂ ਆਏ ਨੇ ਔਰ ਇੱਥੇ ਡਿਪਟੀ ਸਾਹਿਬ ਨੂੰ ਵੀ ਲੱਗਿਆ ਉਹਨੂੰ ਚੰਦ ਦੇਣੀ ਹੋਏ ਆ ਦੋਨਾਂ ਅਫਸਰਾਂ ਤੋਂ ਮੈਂ ਮੰਗ ਕਰਦਾ ਮੈਨੂੰ ਆਸ ਹੈ ਇਹਨਾਂ ਤੋਂ ਇਨਸਾਫ ਮਿਲਦੀ ਕਿ ਅੱਜ ਉਹਦਾ ਐਮਐਲਏ ਸਾਹਿਬ ਤੁਸੀਂ ਕੰਮ ਬੰਦ ਕਰਾਇਆ ਨਹੀਂ ਜਿੱਥੇ ਅੱਜ ਠੀਰੋਵਾਲ ਪਿੰਡ ਦੇ ਵਿੱਚ ਮੇਰਾ ਪਿੰਡ ਠੀਰੋਵਾਲ ਉਹਦੇ ਢਾਇਆਂ ਦੇ ਵਿੱਚ ਮੀਡੀਆ ਲੈ ਕੇ ਜਾਣਾ ਜੇ 200 200 ਪੋਟ ਫੁੱਟ ਕੇ ਥਲੇ ਮਿੱਟੀ ਤੇ ਤੁਸੀਂ ਪਾਣੀ ਨਹੀਂ ਧਰਤੀ ਦੇ ਉੱਤੇ ਲਿਆਤਾ ਤੇ ਤੁਹਾਨੂੰ ਮੈਂ ਜਾ ਕੇ ਉੱਥੇ ਵਿਖਾਉਦਾ ਮੇਰੇ ਨਾਲ ਜਾ ਕੇ ਉੱਥੇ ਵੇਖੋ ਬੜੀ ਮਾੜੀ ਬੰੂਆ ਦੇ ਵਿੱਚ ਪਿੰਡ ਖੋਖਰਵਾਲ ਦੇ ਵਿੱਚੋਂ ਡੱਗ ਭੱਗ ਰੋਜ਼ 50 ਟਰੱਕ ਜਿਹੜੇ ਆ ਮਾਈਨਿੰਗ ਦੇ ਭਰਕੇ ਜਿਹੜੇ ਨਿਕਲ ਰਹੇ ਆ ਤੇ ਥਾਦੇ ਤੇ ਜਾ ਰਿਹਾ ਤੇ 5 ਲੱਖ ਰੁਪਏ ਦੀ ਕਮਾਈ ਹੋ ਰਹੀ ਆ ਤੇ ਵੰਡੀ ਜਾ ਰਹੀ ਆ ਇੱਥੇ ਸਾਰਿਆਂ ਦੇ ਵਿੱਚ ਇਹਨਾਂ ਦੇ ਵਧਾ ਇੱਕ ਸਾਹ ਦੇ ਤੇ ਇਹਨਾਂ ਦੇ ਚਿਹਤਿਆਂ ਦੇ ਵਿੱਚ ਵੰਡੀ ਜਾ ਉਹਦਾ ਚਿੱਟੀ ਰੇਤਾ ਜਿਹੜੀ ਕੱਢ ਕੇ 35 35 40 40 ਹਜ਼ਾਰ ਦਾ ਟਰੱਕ ਵੇਚਦਾ ਉਹ ਤਾਂ ਤੁਸੀਂ ਬੰਦ ਨਹੀਂ ਕਰਾਇਆ ਜੋ ਪ੍ਰੂਫ ਤੌਰ ਤੇ ਦੱਸਦੇ ਆ ਐਮ ਐਲ ਏ ਸਾਹਿਬ ਦੀ ਇੱਕ ਨਾਲ ਰਹਿੰਦੇ ਬੰਦੇ ਐਮ ਐਲ ਏ ਸਾਹਿਬ ਦੀ ਨਹੀਂ ਐਮ ਐਲ ਏ ਸਾਹਿਬ ਦੇ ਨਾਲ ਰਹਿੰਦੇ ਇੱਕ ਚਿਹਤਿਆਂ ਦੀ ਫੈਕਟਰੀ ਆ ਉਥੇ ਕਮਾਣ ਉਹਦੇ ਪਹਿਲਾਂ ਹੀ ਕੋਈ ਜਿਹੜਾ ਰੋਡ ਜਾਂਦਾ ਕੋੜਿਆਂ ਨੂੰ ਉਹਦੇ ਰੋਡ ਦੇ ਨਾਲ ਲੱਗੀ ਆ ਜਾ ਕੇ ਚੈੱਕ ਕਰ ਲੋ ਤਿੰਨ ਟਰੱਕ ਰੇਤਾ ਦੇ ਲੱਤੇ ਪਏ ਜੇ ਉੱਥੇ ਉਸੇ ਮਾਈਨ ਚਿੱਟੀ ਦੇ ਨਜਾਇਜ਼ ਮਾਈਨਿੰਗ ਦੇ ਉੱਥੇ ਜਾ ਕੇ ਭਰੀ ਤੇ ਸਾਡੀ ਇੱਕ ਗਲੀ ਬਣ ਲੱਗੀ ਜੇ ਸ਼ਹਿਰ ਚ ਕਿਉਂਕਿ ਤੁਸੀਂ ਹਲਕਾ ਵਿਧਾਇਕ ਅਮਰਪਾਲ ਜੀ ਨੂੰ ਮੈਂ ਕਹਿਣਾ ਚਾਹੁੰਦਾ ਤੁਸੀਂ ਸਤਿਕਾਰਯੋਗ ਹੋ ਮੇਰਾ ਤੁਹਾਡਾ ਨਾਲ ਪਰਸਨਲ ਹੀ ਕੋਈ ਨਹੀਂ ਪਰ ਸਿਆਸੀ ਤੌਰ ਤੇ ਤੁਸੀਂ ਜਿਹੜਾ ਨੁਕਸਾਨ ਕਰ ਰਹੇ ਹੋ ਦੇਖੋ ਅੱਜ ਮੇਰੀਆਂ ਗਲੀਆਂ ਬਣਨ ਨੂੰ ਤੁਸੀਂ ਰੋਕ ਰਹੇ ਹੋ ਇਹ ਗਲਤ ਕਰ ਰਹੇ ਹੋ ਤੁਸੀਂ ਇਹ ਕੰਮ ਮੇਰਾ ਨਹੀਂ ਮੈਂ ਆਪਦੇ ਘਰ ਦੀਆਂ ਗਲੀਆਂ ਨਹੀਂ ਬਣਾਉਂਦਾ ਜਿੰਨਾ ਲੋਕਾਂ ਨੇ ਤੁਹਾਨੂੰ ਛੋੜ ਕੇ ਭੇਜਿਆ ਉਹਨਾਂ ਲੋਕਾਂ ਦਾ ਔਰ ਇੱਕ ਗੱਲ ਮੈਂ ਐਮਐਲਏ ਸਾਹਿਬ ਨੂੰ ਹੋਰ ਕਹਿਣੀ ਚਾਹੂੰਗਾ ਐਮਐਲਏ ਸਾਹਿਬ ਇਹ ਉਈਓ ਗੁਰਪ੍ਰੀਤ ਸਿੰਘ ਸ਼ੈਣੀ ਆ ਜਿਹਦੀ ਜੀਸੀਪੀ ਖੜ ਕੇ ਤੁਸੀਂ ਕਿਸ਼ਨਗੋੜ ਚ ਸਰਦਾਰ ਸਰਦੂਲ ਸਿੰਘ ਦੀ ਕੰਧ ਲੜਾਈ ਸੀ ਇਹ ਉਈਓ ਜੀਸੀਪੀ ਆ ਜਿਹੜੀ ਅੰਦਰ ਦਵਾਈ ਇਹ ਐਮਐਲਏ ਸਾਹਿਬ ਉਈਓ ਜੀਸੀਪੀ ਆ ਜਿਹੜੀ ਤੁਹਾਡੇ ਕਹਿਣ ਦੇ ਉੱਤੇ ਤੁਹਾਡੇ ਘਰ ਦੇ ਲਾਗੇ ਬਣੀਆਂ ਮੜੀਆਂ ਦੇ ਵਿੱਚ ਫ੍ਰੀ ਮਿੱਟੀ ਪਾ ਕੇ ਆਉਂਦਾ ਰਿਹਾ ਇਹ OI OI ਜੇਸੀਪੀ ਆ ਇਹ OI OI ਜੇਸੀਪੀ ਐਮਐਲਏ ਸਾਹਿਬ ਜਿਹਦੇ ਕੋਲੋਂ ਤੁਸੀਂ ਧੱਕੇਸ਼ਾਹੀਆਂ ਕਰਾਉਂਦੇ ਹੁੰਦੇ ਸੀ ਤੇ ਮੰਗਾਉਂਦੇ ਹੁੰਦੇ ਸੀ ਤੇ ਅੱਜ ਤੁਸੀਂ ਫੜ ਕੇ ਥਾਣੇ ਚਲਵਾਤੀਆਂ ਉਹ ਪਿੰਡਾਂ ਦੀਆਂ ਕਿਉਂ ਨਹੀਂ ਲਾਈਆਂ ਜਾਂਦੀਆਂ ਮੈਂ 3 ਦਿਨ ਦਾ ਅਲਟੀਮੇਟਿਵ ਦਿੰਦਾ ਥਾਣਾ ਸ਼੍ਰੀ ਹਰਗਵੰਦਪੁਰ ਦੀ ਪੁਲਿਸ ਨੂੰ ਉਹਨਾਂ ਦੇ ਉੱਤੇ ਅੱਜ ਸ਼ਾਮ ਤੋਂ ਪਹਿਲਾਂ ਪਹਿਲਾਂ ਫੜ ਕੇ ਪਰਚੇ ਦਰਜ ਕਰਨ ਜਾ ਕੇ ਉਹਨਾਂ ਦਾ ਨਹੀਂ ਪਤਾ ਤੇ ਮੈਨੂੰ ਨਾਲ ਲੈ ਕੇ ਜਾਣ ਮੈਂ ਕੱਲੀ ਕੱਲੀ ਖੱਟ ਵਿਖਾਉਣਾ ਜਾ ਕੇ ਤੇ ਰਾਤ ਨੂੰ ਜਾਂਦੀਆਂ ਗੱਡੀਆਂ ਦੀਆਂ ਵੀਡੀਓ ਦੰਨਾ ਤੁਹਾਨੂੰ ਨੰਬਰਾਂ ਸਵੇਤ ਵੀਡੀਓ ਦੰਨਾ ਤੇ ਕਿਹੜੇ-ਕਿਹੜੇ ਬੰਦੇ ਉੱਥੇ ਕੰਮ ਕਰ ਰਿਹਾ ਤੇ ਕਿਹੜੇ ਤੁਹਾਡੇ ਚਹੇਤੇ ਜਿਹੜੇ ਕੰਮ ਕਰਾ ਰਿਹਾ ਪੁਲਿਸ ਪ੍ਰਸ਼ਾਸਨ ਨੂੰ ਮੈਂ ਅਪੀਲ ਕਰਦਾ ਕਿ ਤਿੰਨ ਦਿਨ ਦੇ ਵਿੱਚ ਵਿੱਚ ਪਹਿਲਾਂ ਉਹ ਮਾਈਨਿੰਗ ਬੰਦ ਕਰਕੇ ਪਰਚਾ ਦਰਜ ਹੋਣਾ ਚਾਹੀਦਾ ਅੱਜ ਸ਼ਾਮ ਤੋਂ ਪਹਿਲਾਂ ਨਹੀਂ ਤੇ ਮੈਂ ਮੇਰੇ ਨਾਲ ਹਲਕਾ ਇੰਚਾਰਜ ਖਲੋਤੇ ਨੇ ਮਨਦੀਪ ਰੰਗੜ ਨਗਲ ਸਮੁੱਚੀ ਟੀਮ ਕਾਂਗਰਸ ਦੀ ਤੇ ਸ਼੍ਰੀ ਹਰਗੋਬਿੰਦਪੁਰ ਦੇ ਲੋਕ ਜਿਹੜੇ ਗੋਪੀ ਨੂੰ ਪਿਆਰ ਕਰਦੇ ਆ ਜਿਹੜੇ ਗੋਪੀ ਤੋਂ ਜਾਣ ਮਾਰਦੇ ਆ ਇੱਕ ਨੇਕ شریف ਕਿਸੇ ਨਾਲ ਲੜਨ ਵਾਲਾ ਬੰਦਾ ਨਹੀਂ ਇੱਕ ਇੱਕ ਇਮਾਨਦਾਰ ਇੱਕ ਸੱਚੇ ਦਿਲ ਵਾਲਾ ਮੇਰਾ ਕਾਉਂਸਲਰ ਸੀ ਜਿੱਤੇ ਤੁਸੀਂ ਪਰਚਾ ਦਰਜ ਕਰ ਦਿੱਤਾ ਨਾਾਇਕ ਤੇ ਧੱਕੇ ਨਾਲ ਕਰ ਦਿੱਤਾ ਤੇ ਜਿਹੜੀਆਂ ਉੱਥੇ ਚਿੱਟੀਆਂ ਰੇਤਾ ਚੱਲਦੀਆਂ ਪਰਚਾ ਦਰਜ ਕਰ ਦਿੱਤਾ ਕੋਈ ਗੱਲ ਨਹੀਂ ਤੁਸੀਂ ਕਰਾਤਾ ਜੀ ਅਸੀਂ ਜ਼ਮਾਨਤਾ ਕਰਾਵਾਂਗੇ ਸਰਕਾਰਾਂ ਧੱਕਾ ਕਰਦੀਆਂ ਹੁੰਦੀਆਂ ਮੈਨੂੰ ਪਤਾ ਤੁਸੀਂ ਕੀਤਾ ਕੋਈ ਗੱਲ ਨਹੀਂ ਅਸੀਂ ਚੱਲਾਂਗੇ ਐਮਐਲਏ ਸਾ ਮੈਂ ਤੁਹਾਨੂੰ ਮੀਡੀਆ ਵਾਲਿਆਂ ਨੂੰ ਇੱਕ ਵੀਡੀਓ ਕਲਿੱਪ ਜਿਹੜੀ ਅੱਜ ਦੇ ਕੇ ਤੋਰਾਂਗਾ ਇੱਥੇ ਔਰ ਮੈਂ ਮੈਨੂੰ ਹੋ ਸਕਦਾ ਕਿ ਮੈਂ ਇਸ ਗੱਲ 'ਚ ਕਲੀਅਰ ਨਹੀਂ ਕਿ ਇਹ ਗੱਲ ਐਮਐਲਏ ਸਭ ਨੂੰ ਪਤਾ ਆ ਕਿ ਜਾਂ ਨਹੀਂ ਪਤਾ ਕਿਉਂਕਿ ਮੈਂ ਗਲਤ ਗੱਲ ਨਹੀਂ ਕਰਦਾ ਹੁੰਦਾ ਕਿਉਂਕਿ ਇਹ ਗੱਲਾਂ ਕੱਲ ਨੂੰ ਕਲੀਅਰ ਹੋਣੀਆਂ ਨੇ ਮੈਂ ਐਸਐਸਪੀ ਬਟਾਲਿਆ ਨੂੰ ਮੰਗ ਕਰਦਾ ਆ ਆਪਦੇ ਮਾਧਿਅਮ ਰਾਈ ਮੀਡੀਆ ਰਹੀਂ ਕਿ ਉਸ ਕਾਉਂਸਲਰ ਤੇ ਪਰਚਾ ਦੇਣ ਤੋਂ ਬਾਅਦ ਉਹਦੇ ਘਰ ਦੇ ਵਿੱਚ ਦੋ ਉਹਦੀਆਂ ਬੇਟੀਆਂ ਜਿਹਦੀ ਇੱਕ ਦੀ ਉਮਰ 11 ਸਾਲ ਦੂਜੀ ਦੀ 6 ਸਾਲ ਤੇ 2-2.5 ਸਾਲ ਦਾ ਉਹਦਾ ਬੱਚਾ ਤੇ ਉਹਦੀ ਪਤਨੀ ਤੇ ਉਹਦੀ ਮਾਂ ਕੱਲੀ ਜਿਹੜੀ ਉੱਥੇ ਘਰ ਦੇ ਵਿੱਚ ਸੀਗੀ ਤੁਸੀਂ ਕੱਲੀ ਉਸ ਘਰ ਦੇ ਵਿੱਚ ਸੀਗੀ ਜਿਹਦਾ ਤੁਸੀਂ ਐਮ ਐਲ ਐਸ ਉੱਥੇ ਐਸ ਐਸ ਪੀ ਸਾਹਿਬ ਜਿਹੜਾ ਉੱਥੇ ਜਾ ਕੇ ਰਾਤ ਤੁਹਾਡੀ ਪਾਇਲਟ ਜਿਪਸੀ ਗਾੜੀ ਲਾ ਕੇ ਤੇ ਪਿੱਛੇ ਹਰਿਆਣਾ ਨੰਬਰ ਸਕੋਰਪੀਓ ਲਾ ਕੇ ਤੇ ਉਹਦੇ ਘਰ ਦੇ ਬਾਹਰ 5 ਮਿੰਟ ਖਲਾਰ ਕੇ ਹੂਟਰ ਬਾਜੀ ਕਰਦੇ ਰਹੇ ਨੇ ਗੁੰਡਾਗਰਦੀ ਕਰਦੇ ਰਹੇ ਨੇ ਮੈਨੂੰ ਪਤਾ ਮੈਂ ਰਾਤ ਉਹਦੀ ਪਤਨੀ ਤੇ ਉਹਦੀ ਮਾਂ ਤੇ ਆਪਣੀ ਮਾਹ ਮਾਰਗੀ ਭਾਬੀ ਤੇ ਉਹਨਾਂ ਦੀ ਮਾਂ ਨੂੰ ਕਿੱਦਾਂ ਸਾਂਭਿਆ ਰਾਤ ਵਿਚਾਰੀਆਂ ਨੂੰ ਰਲ ਕੇ ਮੈਂ ਤੇ ਉਹਦੇ ਬ੍ਰਦਰ ਇੱਥੇ ਖਲੋਤੇ ਨੇ ਕਿਦਾਂ ਹੌਸਲਾ ਦੇ ਦੇ ਕੇ ਅਸੀਂ ਉਹਨਾਂ ਨੂੰ ਸਾਂਭਿਆ ਰਾਤ ਉਹਦੀ ਮਾਂ ਡਿਪਰੈਸ਼ਨ 'ਚ ਚਲ ਗਈ ਆ ਉਹਦੀ ਮਾਂ ਨੂੰ ਹਾਰਟ ਅਟੈਕ ਆਉਣ ਤੱਕ ਗਿਆ ਜਦੋਂ ਡਰ ਗਈ ਸੀ ਕਿ ਇੱਕ ਪਰਚਾ ਦਰਜ ਹੋਇਆ ਤੇ ਪੰਜ ਵਾਰ ਪੁਲਿਸ ਦੇ ਘਰ ਨੂੰ ਫੜਨ ਵਾਸਤੇ ਗਈ ਕੀ ਉਹ ਘਰ ਬੈਠਾ ਉਸ ਤੋਂ ਬਾਅਦ ਜਦਾ ਆਂਡਗਵਾਰ 'ਚ ਪਤਾ ਸੀ ਕਦੀ ਉਸ ਮੋੜ ਦੇ ਵਿੱਚ ਗੱਡੀ ਨਹੀਂ ਗਈ ਕਦੀ ਉਧਰੋਂ ਦੀ ਐਮਐਲਏ ਸਾਹਿਬ ਦੀ ਗੱਡੀ ਨਹੀਂ ਗਈ ਇੱਥੇ ਸੰਤੋਖਪੁਰ ਦੇ ਲੋਕ ਖਲੋਤੇ ਆ ਕਦੀ ਉੱਥੋਂ ਦੀ ਗੱਡੀ ਨਹੀਂ ਲੰਗੀ ਪਰ ਉਸ ਰਾਤ ਉਹਦੇ ਘਰ ਦੇ ਬਾਹਰ 5 ਮਿੰਟ ਖਲਾਰ ਕੇ ਹੂਟਰ ਬਾਜੀ ਕਰਕੇ ਮੁੜ ਕੇ ਅਗਲੇ ਬੰਨੇ ਇਹਨਾਂ ਦੇ ਨਾਲ ਕੋਈ ਬੰਦਾ ਰਿੰਦਾ ਉਹਦੇ ਘਰ ਚਲੇ ਗਏ 5 ਮਿੰਟ ਹੂਟਰ ਮਾਰ ਕੇ ਉਹਨਾਂ ਨੂੰ ਉੱਥੇ ਜੜਾ ਗੁੰਡਾਗਰਦੀ ਕਰਕੇ ਉਹਨਾਂ ਦੀ ਡਰਾ ਦਿੱਤਾ ਗਿਆ ਉਹਨਾਂ ਨੂੰ ਮੈਂ ਉਹਦੀ ਵੀਡੀਓ ਕਲਿੱਪ ਕੈਮਰੇ ਦੀ ਤੁਹਾਨੂੰ ਮੀਡੀਆ ਵਾਲਿਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਇਹ ਵੀਡੀਓ ਕਲਿੱਪ ਜ਼ਰੂਰ ਚਲਾਇਓ ਤੇ ਜਵਾਬ ਮੰਗੇਓ ਤੇ ਮੈਂ ਬੇਨਤੀ ਕਰਦਾ ਐਸਐਸਪੀ ਸਾਹਿਬ ਨੂੰ ਕਿ ਉਹ ਗੱਡੀ ਕਿਹੜੀ ਆ ਉਹਦੀ شناخت ਕਰਤੇ ਉਸ ਗੱਡੀ ਦੇ ਵਿੱਚ ਹੂਟਰ ਲੱਗਾ ਕੀ ਉਸ ਗੱਡੀ ਕੋ ਪਰਮਿਸ਼ਨ ਆ ਹੂਟਰ ਦੀ ਇਹੋ ਪਾਇਲਟ ਲਾ ਸਕਦਾ ਆ ਕੀ ਉਹ ਗੱਡੀ ਕੋਲ ਹੋਟਲ ਦੀ ਪਰਮਿਸ਼ਨ ਆ ਨਹੀਂ ਤੇ ਉੱਤੇ ਐਫ ਆਈ ਆਰ ਦਰਜ ਕੀਤੀ ਜਾਵੇ ਕਿਸੇ ਦੇ ਘਰ ਦੇ ਬਾਹਰ ਜਾ ਕੇ ਉਹਨਾਂ ਦੀਆਂ ਮਾਵਾਂ ਤੇ ਤੀਆਂ ਭੈਣਾਂ ਨੂੰ ਰਾਤ ਤਮਕਾਉਣ ਵਾਲੀ ਵੀਡੀਓ ਦਰਜ ਕੀਤੀ ਜਾਵੇ ਇੱਕ ਮੈਂ ਹੋਰ ਧਿਆਨ ਚ ਗੱਲ ਕਰਨੀ ਚਾਹਦਾ ਸ਼੍ਰੀ ਹਰਗੋਬਿੰਦਪੁਰ ਪੁਲਿਸ ਦੀਆਂ ਨਲਾਕੀ ਤੁਹਾਨੂੰ ਗੋਣਾਣਾ ਚਾਹਦਾ ਕਿ ਕਿੱਥੇ ਤੱਕ ਇਹਨਾਂ ਨੇ ਗੁੰਡਾਗਰਦੀ ਕੀਤੀ ਆ ਤੇ ਕੀ ਰਾਜ ਆ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਇੱਕ ਪੁਰਾਣਾ ਸ਼ਰਾਬ ਦਾ ਠੇਕਾ ਚੱਲਦਾ ਹੁੰਦਾ ਸੀਗਾ ਉਸ ਜਗ੍ਹਾ ਦੇ ਉੱਤੇ ਆਜੇ ਕੁਝ ਬੰਦਿਆਂ ਨੇ ਮੈਡੀਕਲ ਬਣਾ ਲਿਆ ਉਸ ਮੈਡੀਕਲ ਦੇ ਵਿੱਚ ਐਮਐਲਏ ਸਾਹਿਬ ਦੇ ਬਲੌਗ ਪ੍ਰਧਾਨ ਦਾ ਮੈਡੀਕਲ ਤੇ ਉਹਦੇ ਪਿਛਲੇ ਬੰਨੇ ਇੱਕ ਗਰੀਬ ਬੰਦਾ ਜਿਹੜਾ ਕਟੋ ਘਟ ਬੋਤਾ ਦੀ ਤੇ ਮੈਨੂੰ ਲੱਗਦਾ 20 ਸਾਲ ਤੋਂ ਉੱਥੇ ਰਹਿੰਦਾ ਸੀਗਾ 20 ਸਾਲ ਤੋਂ ਇਹ ਬੰਦਾ ਰੋ ਰੋ ਪੇਟ ਪਟ ਕੇ ਮਰ ਗਿਆ 20 ਸਾਲ ਤੋਂ ਇਹ ਬੰਦਾ ਉੱਥੇ ਰਹਿੰਦਾ ਸੀ ਇਸ ਬੰਦੇ ਦੀ 18 ਸਾਲ ਦੀ ਕੁੜੀ ਕਿੰਨੇ ਸਾਲ ਦੀ ਕੁੜੀ ਵੱਡੀ ਵੱਡੀ ਆ 14 ਸਾਲ ਤੇ ਨਿੱਕੀ ਕਿਹ ਕਿਹ ਉੱਤੋਂ ਥੋੜੀ 11 ਸਾਲ ਉੱਤੋਂ ਤੇਜੀ 9 ਸਾਲ 9 ਸਾਲ ਇਹਦੀ ਪਤਨੀ ਤੇ ਇਹਦੇ ਤਿੰਨਾਂ ਕੁੜੀਆਂ ਦੀਆਂ ਬਾਵਾ ਬਨ ਕੇ ਟਰਾਲੀ ਦੇ ਵਿੱਚ ਸੁੱਟ ਗਏ ਤੇ ਰਾਤ ਇੱਕ ਬੰਦੀ ਦੇ ਬੰਦੀ ਬਣਾ ਕੇ ਕਿਡਨਾਪ ਕਰਕੇ ਲੈ ਕੇ ਬੰਦੀ ਬਣਾ ਕੇ ਰੱਖਿਆ ਤੇ ਪਿਸਤੌਲ ਤਾਨ ਛੜੀ ਇਸ ਬੰਦੇ ਤੇ ਤੇ ਰਾਤ ਇਹਦਾ ਘਰ ਢਾ ਦਿੱਤਾ ਗਿਆ ਝਕੜਾ ਚੂਰ ਕਰ ਦਿੱਤਾ ਗਿਆ ਇਸ ਗਰੀਬ ਦਾ ਘਰ ਤੋੜ ਕੇ ਘਰ ਤੁਸੀਂ ਉਹਦਾ ਅਜ ਉਥੇ ਜਲੂਸ ਕੱਢ ਕੇ ਇਸ ਬੰਦੇ ਦਾ ਰੱਖ ਦਿੱਤਾ ਕਿਸ ਲਈ ਕਿ ਤੁਹਾਡੇ ਚਹੇਤੇ ਇਹਦੀ ਜਗ੍ਹਾ ਦੇ ਉੱਤੇ ਕਬਜ਼ਾ ਕਰ ਲੈਣ ਉਹ ਜਗ੍ਹਾ ਨਗਰ ਕੌਂਸਲ ਦਾ ਇਸ ਬੰਦੇ ਦੀ ਇਸ ਬੰਦੇ ਛੋਟੀਆਂ ਛੋਟੀਆਂ ਬੱਚੀਆਂ ਇਸ ਬੰਦੇ ਦੀ ਪਤਨੀ ਰਾਤ ਮੈਨੂੰ ਪਤਾ ਮੈਂ ਕਿਦਾਂ ਉਸ ਬਤੀ ਨੂੰ ਉਸ ਭੈਣ ਨੂੰ ਆਪਣੀ ਨੂੰ ਬਚਾਇਆ ਉਹ ਜ਼ਹਿਰ ਦੀ ਡੱਬੀ ਲੈ ਕੇ ਆਪਣੇ ਹੱਥ 'ਚ ਤੁਰੀ ਫਿਰਦੀ ਸੀ ਕਿ ਮੈਂ ਠਾਣੇ ਦੇ ਬਾਹਰ ਜਾ ਕੇ ਆਪ ਵੀ ਮਰ ਲੱਗੀ ਤੇ ਆਪਣੀਆਂ ਕੁੜੀਆਂ ਨੂੰ ਵੀ ਮਾਰਨ ਲੱਗੀ ਇਹ ਹਾਲਾਤ ਨੇ ਸ਼੍ਰੀ ਹਰਗੋਬਿੰਦਪੁਰ ਦੀ ਪੁਲਿਸ ਦੇ ਇਹ ਹਾਲਾਤ ਨੇ ਸ਼ਸੀ ਸਾਹ ਦੇ ਇਹ ਹਾਲਾਤ ਨੇ ਆਮ ਆਦਮੀ ਸਰਕਾਰ ਦੇ ਮੈਂ ਬੇਨਤੀ ਕਰੂੰਗਾ ਭਗਵੰਤ ਮਾਨ ਜੀ ਨੂੰ ਕਿ ਤੁਸੀਂ ਬਹੁਤ ਇਮਾਨਦਾਰੀ ਤੇ ਇਨਸਾਫ ਤੇ ਲੋਕਾਂ ਦੇ ਹੱਕ ਤੇ ਸੱਚ ਦੀ ਗੱਲ ਕਰਦੇ ਹੋ ਕਿ ਇਹ ਬੰਦਾ ਨਹਿਕਾ ਕਿ ਇਸ ਹੱਕ ਕਿਸ ਬੰਦੇ ਨੇ ਦਿੱਤਾ ਭਗਵੰਤ ਮਾਨ ਸਾਹਿਬ ਕਿਸ ਬੰਦੇ ਨੇ ਹੱਕ ਦਿੱਤਾ ਕਿ ਇਹਦੀ 14 ਸਾਲ ਦੀ ਕੁੜੀ ਤੇ 11 ਸਾਲ ਦੀ ਕੁੜੀ ਹੱਥ ਕੰਬੀ ਜਾ ਰਹੇ ਉਸ ਬੰਦੇ ਦੇ ਕੋਲ ਹੁਣ ਵੀ ਘਲੋਤਾਂ ਨਹੀਂ ਜਾ ਰਹੇ ਉਸ ਬੰਦੇ ਕੋਲ ਤੇ ਤੁਸੀਂ ਉਹਦੀਆਂ ਕੁੜੀਆਂ ਨੂੰ ਬੰਦੀ ਬਣਾ ਕੇ ਲੈ ਕੇ ਪਿੱਠ ਵੱਟ ਕੇ ਮਰ ਗਈ ਇਹਦੀ ਪਤਨੀ ਤੇ ਜਲੂਸ ਘਟਦਾ ਸਾਰਿਆਂ ਦਾ ਜਲੂਸ ਕੱਢ ਕੇ ਜਿਹੜਾ ਰੱਖ ਦਿੱਤਾ ਉਸ ਬੰਦੇ ਦਾ ਅੱਜ ਪੁਲਿਸ ਵੀ ਆ ਗਿਆ ਪੁਲਿਸ ਗਿਰਿਆ ਰਿਪੋਰਟ ਦਿੱਤੀ ਪੁਲਿਸ ਨੂੰ ਉਹ ਥਾਣੇ ਦੇ ਕੇ ਆ ਬੰਦੀ ਬਣਾਇਆ ਅੱਜ ਸਵੇਰੇ ਫਿਰ ਇਹਨੂੰ ਮੈਂ ਫਿਰ ਸ਼ਾਮੀ ਦੂਜਾ ਪਰਚਾ ਦਰਜ ਕਰਾਇਆ ਫਿਰ ਇਸ ਬੰਦੇ ਨੂੰ ਅੱਜ ਕੁੱਟਿਆ ਗਿਆ ਇਹਦੀ ਦੁਕਾਨ ਦੇ ਆ ਕੇ ਫਿਰ ਇਸ ਬੰਦੇ ਨਾਲ ਧੱਕਾ ਕੀਤਾ ਗਿਆ ਤੇ ਜਦ ਇਹ ਜਾਂਦਾ ਆ ਤੇ ਥਾਣੇ ਦਾ ਇੱਕ ਮਲਾਜਮ ਇਹਨੂੰ ਪੁੱਛਦਾ ਆ ਲੈਣਾ ਕੀ ਆ ਤੂੰ ਜੋ ਲੈਣਾ ਥੋੜਾ ਪਤਾ ਲੈ ਕੇ ਪਾਸੇ ਹੋ ਮੈਂ ਉਸ ਮਲਾਜਮ ਨੂੰ ਉਸ ਅਫਸਰ ਨੂੰ ਇਹ ਪੁੱਛਣਾ ਚਾਹਣਾ ਕਿ ਤਾ ਤੁਸੀਂ ਤੁਹਾਨੂੰ ਇਸ ਵਰਦੀ ਦੇ ਵਿੱਚ ਤੁਹਾਨੂੰ ਕੀ ਪੰਜਾਬ ਪੁਲਿਸ ਨੇ ਇਹ ਅਧਿਕਾਰ ਦੇ ਦਿੱਤਾ ਵੀ ਤੁਸੀਂ ਕਿਸੇ ਦੀਆਂ ਧੀਆ ਭੈਣਾਂ ਨੂੰ ਬੰਦੀ ਬਣਾ ਕੇ ਕਿਡਨਾਪ ਕਰਕੇ ਚੋਕਾ ਜਾ ਕੇ ਬੰਦੀ ਬਣਾ ਕੇ ਕਿਸੇ ਰੱਖੋ ਕਿਸ ਬੰਦੇ ਨੇ ਤੁਹਾਨੂੰ ਇਹ ਹੱਕ ਦੇ ਦਿੱਤਾ ਗਿਆ ਨਜ਼ਾਇਜ਼ ਕੀ ਹੁੰਦਾ ਹੈ ਪਹਿਲਾਂ ਤੇ ਪਤਾ ਕਰਨਾ ਪੈਣਾ ਨਜ਼ਾਇਜ਼ ਪਰਚਾ ਕੀ ਕਿ ਜੋ ਗਲਤੀ ਨਾ ਕੀਤੀ ਹੋਵੇ ਤੇ ਉਹਦੇ ਤੇ ਐਫ ਆਈ ਆਰ ਦਰਜ ਹੋ ਜਾਏ ਇਹਦੇ ਵਿੱਚ ਸਾਫ਼ ਤੇ ਸਾਫ਼ ਮਾਈਨਿੰਗ ਐਕਟ ਲਿਖਿਆ ਐ ਐਸ ਡੀਓ ਕੋਲੋਂ ਪਰਮਿਸ਼ਨ ਲਓ ਤੇ ਕੰਮ ਕਰੋ इन्होंने एसडीओ को परमिशन नहीं लाई बिना परमिशन दे इल्ली के लिए जड़ा है काम कर रहे थे तो उसने और माइनिंग डिपार्टमेंट ने अपनी कार्रवाई की थी सर एक उन्होंने भी कहना कि जे एसडीओ के लिए पर्चा दर्ज किया था हाल ही में उस पर माइनिंग जा गई है कई जिंदा ने रही है उन्हें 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 तो उन्होंने उसे भी पर्च ਇਸ ਸਾਰਾ ਸਭ ਝੂਠਾ ਹਲਕਾ ਸ਼ਰੀਰ ਗੋਪਤਪੁਰ ਜਦੋਂ ਵੀ ਮਾਈਨਿੰਗ ਹੁੰਦੀ ਆ ਉਹਦੀ ਅਸੀਂ ਆਪ ਜਾ ਕੇ ਖੁਦ ਉਹਦੇ ਤੇ ਐਫ ਆਈ ਆਰ ਕਰਾਉਂਦੇ ਆ ਤੁਸੀਂ ਦੇਖਿਆ ਹੋਵੇਗਾ ਜਦੋਂ ਮੈਂ ਨਿਊਲੀ ਐਮ ਐਲ ਏ ਦੀ ਸੀਟ ਤੇ ਬੈਠਾ ਸੀ ਤਾਂ ਉਦੋਂ ਵੀ ਇੱਕ ਜੋ ਕ੍ਰੈਸ਼ਰ ਜੀ ਸੀ ਬੀ ਸੀ ਉਹਨੂੰ ਅਸੀਂ ਪਕੜਾਇਆ ਸੀ ਤੇ ਉੱਤੇ ਐਫ ਆਈ ਆਰ ਦਰਜ ਹੋਇਆ ਤੇ ਉਸ ਤੋਂ ਬਾਅਦ ਵੀ ਇੱਕ ਕੇਸ ਸੀਗਾ ਮੜੀ ਪੰਨੋਆ ਤੋਂ ਹੀ ਆਈ ਥਿੰਕ ਸੀਗਾ ਉਹਨਾਂ ਦੇ ਉੱਤੇ ਵੀ ਪਰਚਾ ਦਰਜ ਹੋਇਆ ਸੀਗਾ ਕਾਫੀ ਆਹੋ ਜਿਹੇ ਜਿਹੜੇ ਇਲੀਗਲ ਮਾਈਨਿੰਗ ਆਲੇ ਨੇ ਇਹਨਾਂ ਤੇ ਐਫ ਆਈ ਆਰ ਦਰਜ ਹੋਈਆਂ ਨੇ ਤੋ ਜੋ ਇਲੀਗਲ ਕੰਮ ਕਰੇਗਾ ਉੱਤੇ ਐਫ ਆਈ ਆਰ ਦਰਜ ਹੋਏਗੀ ਹੋਏਗੀ ਐਮ ਐਲ ਸਰ ਕਾਉਂਸਲਰ ਤੇ ਜਿਸ ਦੇ ਉੱਤੇ ਪਰਚਾ ਆ ਗੂ ਕਾ ਉਸ ਤੋਂ ਬਾਅਦ ਕਹਿੰਦੇ ਕੋਣਾਂ ਦੇ ਘਰ ਦੇ ਬਾਹਰ ਐਮ ਐਨ ਐ ਸਾਡੀ ਗੱਡੀ ਕਹਿੰਦੇ ਇਹ ਤਸਦੀਕ ਨਹੀਂ ਕਰਦੇ ਪਰ ਜਸਟਿਸ ਕਹਿੰਦਾ ਜਿਪਸੀ ਹੀ ਜਿਸੀ ਕਹਿੰਦਾ ਹਰਿਆਣਾ ਨੂੰ ਉਹਨੇ ਸੌਂਦ ਦੇ ਸੀ ਉਹਨਾਂ ਦੇ ਬਾਹਰ ਖੜੀ ਹੋ ਗਏ ਕੋਈ ਡਰਮਾਰ ਦੇ ਉੱਤੇ ਨਹੀਂ ਅ ਦੇਖੋ ਅਸੀਂ ਹਾਲ ਪਰਤੋਂ ਆਏ ਸੀਗੇ ਉਸ ਦਿਨ ਔਰ ਅਸੀਂ ਆਪਣੇ ਦੋਸਤ ਨੂੰ ਗੁਰਪ੍ਰੀਤ ਸਿੰਘ ਜੀ ਨੂੰ ਡ੍ਰੌਪ ਕਰਨਾ ਸੀਗੇ ਉੱਥੇ ਉਹਨਾਂ ਦੇ ਘਰ ਤੋ ਇੱਕ ਬੱਚਾ ਸੀਗਾ ਪਤਾ ਨਹੀਂ ਮੈਨੂੰ ਕਿਰਾਂ ਦਾ ਸੀ ਉਹ ਉਸ ਟਾਈਮ ਅਸੀਂ ਹਾਰਨ ਮਾਰਿਆ ਸੀ ਇਸ ਤੋਂ ਇਲਾਵਾ ਹੋਰ ਕੋਈ ਗੱਲ ਨਹੀਂ ਫੋਨਰ ਤੇ ਅਸੀਂ ਮਾਰਦੇ ਨਹੀਂ ਫੋਨਰ ਤਾਂ ਯੂਜ਼ ਹੀ ਕੋਈ ਕੱਟ ਕਰਦੇ ਆ ਇੱਕ ਹੋਰ ਕੇਸ ਨਾਲ ਦੱਸਿਆ ਉੱਥੇ ਵਿਅਕਤੀ ਖੜਾ ਸੀ ਕਹਿੰਦੇ ਵੀ ਉਹਦਾ ਜਿਹੜਾ ਘਰ ਉਹ ਜਿਹੜਾ ਧਰਕੇ ਨਾਲ ਟਾੜ ਪਿਆ ਉਹਨੂੰ ਵੇਕਾਰ ਕਰ ਦਿੱਤਾ ਗਿਆ ਉਹਦੀ ਘਰ ਵਾਲੀ ਜਗਾਹ ਆ ਜਾਂ ਉਹ ਜਿੱਥੇ ਉਹ ਕਰਵਰ ਕਰਦਾ ਸੀ ਉਹ ਜਗਾਹ ਤੇ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ ਧਰਕੇ ਦਾ ਇਹਦੇ ਬਾਰੇ ਮੈਨੂੰ ਨੋਲੇਜ ਨਹੀਂ ਹੈਗੀ ਤੇ ਜੇ ਨਜਾਇਜ਼ ਕਹਿੰਨੇ ਕਰਟਾਇਆ ਤਾਂ ਉਹ ਤਾਂ ਫਿਰ ਮਿਊਨਿਸਪਲ ਕਮੇਟੀ ਨੂੰ ਪਤਾ ਹੋਵੇਗਾ ਵੀ ਕਿੱਦਾਂ ਟਾਇਆ ਕਿਉਂ ਟਾਇਆ ਇਹ ਤੇ ਕਮੇਟੀ ਦਾ ਕੰਮ ਹੈ ਇਹ ਤੇ ਪ੍ਰਧਾਨ ਸਾਹਿਬ ਵੀ ਦੱਸ ਸਕਦੇ ਨੇ ਵੀ ਕਿੱਦਾਂ ਉਹਨਾਂ ਦਾ ਘਰ ਟੱਠਿਆ ਐਮਐਲਏ ਸਰ ਤੁਸੀਂ ਵੀ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਦੇਖੀਏ ਕਿ ਇਸ ਥਿੱਕੇ ਨਾਲ ਉਹ ਤੇ ਪ੍ਰੈਸ ਕਾਨਫਰੰਸ ਥਿੱਕੇ ਦੀ ਇਹ ਕਿੱਥੇ ਨਾਮ ਲਾਵਾ ਮੈਂ बोल ਰਿਹਾ ਇਸ ਦਾ ਮਕਸਦ ਇਹ बोल ਰਿਹਾ ਗਾਇਬ ਕਿ ਤੁਸੀਂ ਉਸ ਮਾਮਲੇ ਨੂੰ ਇੱਕ ਤਰ੍ਹਾਂ ਲੋ ਦੇਖੋ ਮੈਂ ਤੇ ਉਹਨਾਂ ਦੀਆਂ ਗਾਲਾਂ ਨੂੰ ਵੀ ਅ ਖਿੜੇ ਮੱਤੇ ਸਵੀਕਾਰ ਕਰਦਾ ਹਾਂ ਤੋਂ ਗਾਣਾ ਮੈਂ ਤੇ ਲੈਣਾ ਜਾਂ ਲੈਣਾ ਨਹੀਂ ਮੇਰੀ ਆਦਤ ਹੈ ਜੋ ਚੀਜ਼ ਚੰਗੀ ਲੱਗਦੀ ਹੈ ਉਹ ਲੈ ਲਈ ਦੀ ਹੈ ਜੋ ਚੀਜ਼ ਨਹੀਂ ਚੰਗੀ ਲੱਗਦੀ ਨਹੀਂ ਲਈ ਮੈਂ ਕਿਹਾ ਉਹਨਾਂ ਨੇ ਗਾਲਾਂ ਦਿੱਤੀਆਂ ਮੈਂ ਨਹੀਂ ਲਈਆਂ ਉਹ ਹੁਣ ਜਾ ਕੇ ਪ੍ਰਸ਼ਾਦ ਆਪਣੇ ਘਰ ਵੰਡ ਦੇਣ ਜਿੱਥੇ ਮਰਜ਼ੀ ਵੰਡ ਦੇਣ ਉਹ ਉਹਨਾਂ ਦੀ ਜ਼ਿੰਮੇਵਾਰੀ ਹੈ ਬਾਕੀ ਰਹੀ ਗੱਲ ਗੈਰ ਕਾਨੂੰਨੀ ਸੀ ਜਿੱਦਾਂ ਉਹਨਾਂ ਨੇ ਬਿਹੇਵ ਕੀਤਾ ਜਿੱਦਾਂ ਗਾੜੀ ਕੋਲੋਚ ਕੀਤੀ ਉਹਨਾਂ ਦੇ ਕਾਰਵਾਈ ਬਣਦੀ ਹੈ ਤੇ ਕਾਰਵਾਈ ਕਰਾਂਗੇ ਸਾਨੂੰ ਇਹ ਇਨਫਰਮੇਸ਼ਨ ਮਿਲੀ ਸੀ ਕਿ ਇੱਥੇ ਸ਼੍ਰੀ ਗੁਰਬਿੰਦਪੁਰ ਵੇਟ ਦੇ ਵਿੱਚ ਨਾ ਥੱਲੇ ਕੁਝ ਤੇ ਮਿੱਟੀ टाइप ਬਰੀ ਕਰੇਟਿਵ ਹੋ ਗਿਆ ਤੇ ਕੋਈ ਚਿੱਟੀ ਰੇਤ ਹੈਗੀ ਆ ਚਿੱਟੀ ਰੇਤ ਨੂੰ ਲੋਕ ਜਿਹੜੇ ਆ ਉਹ ਬਿਲਡਿੰਗ ਦੇ ਵਿੱਚ ਵੀ ਵਰਤਦੇ ਆ ਯੂਜ਼ ਕਰ ਲੈਂਦੇ ਆ ਕਿਉਂਕਿ ਉਹਦੇ ਵਿੱਚ ਸੀਮੈਂਟ ਮਿਕਸ ਹੋ ਸਕਦਾ ਇਹ ਮੈਨੂੰ ਇਨਫਰਮੇਸ਼ਨ ਮਿਲੀ ਸੀ ਕਿ ਮੈਂ ਆਪਣੇ ਸਬ ਇੰਸਪੈਕਟਰ ਮੇਰੇ ਮੇਜਰ ਸੰਗ੍ਰੇਸ਼ਨ ਦਾ ਸਚੋਨੇ ਅਸੀਂ ਉੱਥੇ ਰੇਡ ਕੀਤਾ ਸੀਗਾ ਤੇ ਉਤੋਂ ਇੱਕ ਟਰਾਲੀ ਮਹਿੰਦਰਾ ਟਰੈਕਟਰ ਉਹਦੇ ਵਿੱਚ ਚਿਟੀ ਰੇਤ ਪਾ ਕੇ ਮੁੰਡਾ ਕੱਢ ਕੇ ਬਾਹਰ ਉਹਨੂੰ ਲੋਡ ਕਰਕੇ ਕੱਢੀ ਸੀ ਉਹਨੇ ਤੇ ਥੱਲੇ ਇੱਕ ਜੀਸੀਪੀ ਜਿਹੜੀ ਆ ਉਹ ਖੜੀ ਸੀ ਉਹ ਆਪ ਹੀ ਉਹ ਜਿਹੜਾ ਲੜਕਾ ਸਰਬਜੀਤ ਸਿੰਘ ਸਨੋਬ ਸੁਤਨਾਮ ਸਿੰਘ ਇਹਦੇ ਗੁਰਪ੍ਰੀਤ ਸਿੰਘ ਜਿਹੜਾ ਉਹਦਾ ਓਨਰ ਹੈਗਾ ਇਹਦਾ ਜੀਸੀਪੀ ਦਾ ਤੇ ਉਹ ਉਹਦੇ ਕੋਲ 17-18000 ਮਹੀਨਾ ਤੇ ਨੌਕਰੀ ਕਰਦਾ ਕੰਮ ਕਰਦਾ ਉਹਨੂੰ ਜਦੋਂ ਪੁੱਛਿਆ ਵੀ ਤੂੰ ਕਿੱਥੋਂ ਲੈ ਗਿਆ ਕਿਹਦੀ ਹੈ ਤੇ ਉਹ ਕਹਿੰਦਾ ਗੁਰਪ੍ਰੀਤ ਸਿੰਘ ਉਹਦੀ ਵਾਈਫ ਹੈ ਮਸੀ ਆ ਉਹ ਰੁਕੋ ਗੋਪੀ ਪੁੱਤਰ ਗੁਰਚਰਨ ਸਿੰਘ ਵਾਸੀ ਸੰਦੋਖਪੁਰ ਮੱਲਾ ਇਹ ਉਹਦੀ ਹੈਗੀ ਹੈ ਜੀਸੀਪੀ ਤੇ ਉਹ ਹੀ ਇਹ ਕੰਮ ਕਰਵਾ ਰਿਆ ਤੇ ਫਿਰ ਅਸੀਂ ਉਹਨੂੰ ਉੱਥੇ ਰੋਕ ਕੇ ਮਾਈਨਿੰਗ ਅਫਸਰ ਨਾਲ ਲਿੰਕ ਕੀਤਾ ਪ੍ਰਦੀਪ ਕੁਮਾਰ ਨੇ ਇਨਸਪੈਕਟਰ ਮਾਈਨਿੰਗ ਜਈ ਨੇ ਡਰੇਨਿੰਗ ਪਾਸ ਦਿਓ ਉਹਨਾਂ ਕੋਲ ਇਹਦਾ ਨਾਲ ਚਾਰਜ ਹੁੰਦਾ ਉਹਨਾਂ ਨੂੰ ਫਿਰ ਪੁੱਛਿਆ ਗਿਆ ਵੀ ਇੱਥੇ ਕੋਈ ਮਾਈਨਿੰਗ ਦੀ ਇਹਨਾਂ ਕੋਲ ਹੈਗੀ ਆ ਪਰਮਿਸ਼ਨ ਕਿਸੇ ਕੋਲ ਕੋਈ ਉਹ ਕਹਿੰਦੇ ਕੋਈ ਪਰਮਿਸ਼ਨ ਨਹੀਂ ਮੈਂ ਮੌਕੇ ਤੇ ਆ ਰਿਹਾ ਇਹਦਾ ਮਿੰਟ ਟਾਈਮ ਉਹ ਮੌਕੇ ਤੇ ਆ ਕੇ ਮੌਕੇ ਤੇ ਤੇ ਉਹਨਾਂ ਦੇ ਫਿਰ ਅਸੀਂ ਬਿਆਨ ਦੇ ਉੱਤੇ ਹੀ ਪਰਚਾ ਦਰਜ ਕੀਤਾ ਜੀ ਕਿ ਬਿਲਕੁਲ ਜੈਨੂਨ ਹੈਗਾ ਵਾ ਇਹ ਜਿਹੜਾ ਗੁਰਪ੍ਰੀਤ ਸਿੰਘ ਉਰਫ ਗੋਪੀਆ ਇਹ ਆਪਣੇ ਅੰਮਪਲਾਈਜ਼ ਦੇ ਰਾਹੀਂ ਮਾਈਨਿੰਗ ਕਰਵਾ ਰਿਆ ਤੇ ਇਹੀ ਇਹਦਾ ਓਨਰ ਹੈ ਜੀਸੀਪੀ ਦਾ ਟਰੈਕਟਰ ਦਾ ਜਿਹੜਾ ਅਸੀਂ ਬੰਦ ਕੀਤਾ ਜਿਹੜੇ ਮਾਈਨਿੰਗ ਵਿਭਾਗ ਦਾ ਸਾਨੂੰ ਜਿਹੜਾ ਨਮਾਇੰਦਾ ਆਉਂਦਾ ਵਾ ਜਿਵੇਂ ਇਨਸਪੈਕਟਰ ਉਹਨੂੰ ਆਇਆ ਉਹਨੇ ਦੱਸਿਆ ਕਿ ਗੈਰਕਾਨੂੰਨੀ ਮਾਈਨਿੰਗ ਆ ਉਹਦੀ ਸਟੇਟਮੈਂਟ ਤੇ ਇਹੀ ਹੈ ਜੀ ਪਰਚਾ ਦਰਜ ਕੀਤਾ ਤੇ ਸੀ ਰਿਕਵਰੀ ਕੀਤੀ ਆ ਟਰੈਕਟਰ ਟਰਾਲੀ ਦੇ ਦੀ ਲੱਦੀ ਹੋਈ ਦਨ ਜੀਸੀਪੀ ਜਿਹਦੇ ਨਾਲ ਗੈਰਕਾਨੂੰਨੀ ਮਾਈਨਿੰਗ ਕੀਤੀ ਜਾਂਦੀ ਹੈ ਪੁਲਿਸ ਡਿਪਾਰਟਮੈਂਟ ਦਾ ਕਿਸੇ ਵੀ ਪਾਰਟੀ ਨਾਲ ਕੋਈ ਲਿੰਕ ਨਹੀਂ ਅਸੀਂ ਗਵਰਨਮੈਂਟ ਅਪਲਾਈ ਆ ਲੋਕ ਸੇਵਕ ਆ ਤੇ ਸਾਡਾ ਕੰਮ ਹੈ ਕਾਨੂੰਨ ਦੇ ਦਾਇਰੇ ਚ ਰਹਿ ਕੇ ਕਾਨੂੰਨ ਅਨੁਸਾਰ ਕੰਮ ਕਰਨਾ ਜਦੋਂ ਮੈਂ ਐਫਆਈਆਰ ਲੋਜ ਕਰ ਦਿੱਤੀ ਹੈ ਇਹਦੀ ਉਹਦੇ ਜਿਹੜਾ ਮੁੰਡਾ ਨੌਕਰ ਹੈ ਉਹਦਾ ਟਰੈਕਟਰ ਤੇ ਜੀਸੀਪੀ ਨੂੰ ਚਲਾਉਂਦਾ ਸਰਜੀਤ ਸਿੰਘ ਉਹਦੀ ਅਰੈਸਟ ਪਾ ਲਈਆ ਉਹਦੇ ਬਿਆਨ ਦੇ ਉੱਪਰ ਹੀ ਮਤਲਬ ਉਹਨੇ ਜੋ ਦੱਸਿਆ ਵਾ ਕਿ ਮੈਂ ਇਹ ਗੁਰਪ੍ਰੀਤ ਸਿੰਘ ਦਾ ਕੰਮ ਆ ਸਾਰਾ ਉਹ ਮਾਈਨਿੰਗ ਅਫਸਰ ਦੇ ਬਿਆਨ ਦੇ ਉੱਤੇ ਅਸੀਂ ਐਫਆਈਆਰ ਲੋਜ ਕੀਤੀ ਆ ਐਫਆਈਆਰ ਲੋਜ ਕਰਨ ਤੋਂ ਉਪ ਮੇਰੀ ਟੀਮ ਨੇ ਉਹਦੇ ਘਰ ਰੇਡ ਕੀਤਾ ਲੇਕਿਨ ਉਹ ਆਪਣੇ ਘਰ ਹਾਜ਼ਰ ਨਹੀਂ ਮਿਲਿਆ ਉਹਦੀ ਮਦਰ